ਵਾਇਸ ਆਫ ਧਾਰੀਵਾਲ ਅਤੇ ਇਲਾਕੇ ਦੀਆਂ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਜਥੇਬੰਦੀਆਂ ਦੇ ਵੱਲੋਂ ਧਾਰੀਵਾਲ ਸ਼ਹੀਦ ਭਗਤ ਸਿੰਘ ਚੌਂਕ ਬੱਸ ਸਟੈਂਡ ਵਿਖੇ ਛਿਹੱਤਰਵਾਂ ਗਣਤੰਤਰ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਵਾਇਸ ਆਫ ਧਾਰੀਵਾਲ ਦੇ ਕਨਵੀਨਰ ਡਾਕਟਰ ਕਮਲਜੀਤ ਸਿੰਘ ਕੇਜੇ ਨੇ ਝੰਡਾ ਲਹਿਰਾਇਆ। ਝੰਡਾ ਲਹਿਰਾਉਣ ਤੋਂ ਬਾਅਦ ਰਾਸ਼ਟਰੀ ਗੀਤ ਵੀ ਗਾਇਆ ਗਿਆ ਅਤੇ ਲੱਡੂ ਵੰਡੇ ਗਏ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ doctor Kamaljit Singh K J, convener Voice of Dhariwal ਤੇ ਸਮੂਹ ਟੀਮ ਵੱਲੋਂ, ਅ, ਸਮੂਹ ਇਲਾਕੇ ਦੀਆਂ ਧਾਰਮਿਕ, ਰਾਜਨੀਤਿਕ ਸ਼ਖਸੀ- ਸ਼ਖਸੀਅਤਾਂ ਵੱਲੋਂ ਅੱਜ ਗਣਤੰਤਰ ਦਿਵਸ ਦੇ ਛਿਹੱਤਰਵੇਂ ਗਣਤੰਤਰ ਦਿਵਸ ਦੇ ਉੱਪਰ ਧਾਰੀਵਾਲ ਸ਼ਹਿਰ ਦੇ ਮੇਨ ਚੌਂਕ ਬੱਸ ਸਟੈਂਡ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਅ, ਝੰਡਾ ਅ, ਲਹਿਰਾਇਆ ਜਾ ਰਿਹਾ ਹੈਗਾ। ਮੈਂ ਸਾਰਿਆਂ ਨੂੰ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਬੜੀ ਮੁਸ਼ਕਲ ਦੇ ਨਾਲ ਭਾਰਤ ਦੀ ਆਜ਼ਾਦੀ ਲਈ ਸੀਗੀ ਔਰ ਆਜ਼ਾਦੀ ਤੋਂ ਬਾਅਦ ਸਾਡੇ ਨੇਤਾਵਾਂ ਦੀ ਸੋਚ ਦੇ ਨਾਲ ਭਾਰਤ ਜਿਹੜਾ ਉੱਨੀ ਸੌ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਗਣਤੰਤਰ ਬਣਾਇਆ ਗਿਆ ਸੀਗਾ। ਗਣਤੰਤਰ ਦਾ ਮਤਲਬ ਹੈਗਾ ਵੀ ਲੋਕਤੰਤਰ, ਲੋਕਤੰਤਰ ਦਾ ਮਤਲਬ ਹੈ ਲੋਕਾਂ ਦੀ ਸਰਕਾਰ, ਲੋਕਾਂ ਲਈ, ਲੋਕਾਂ ਦੁਆਰਾ ਚੁਣੀ ਹੋਈ। ਸੋ ਇਹਦੇ ਨਾਲ ਅਸੀਂ ਦੁਨੀਆ ਦੇ ਸਭ ਤੋਂ ਵੱਡੇ ਅ, ਗਣਤੰਤਰ ਬਣ ਗਏ ਹਾਂ, ਲੋਕਤੰਤਰ ਬਣੇ ਹਾਂ। ਭਾਰਤ ਇਸੇ ਕਰਕੇ ਹੀ ਫੇਮਸ ਹੈ ਕਿ ਇੱਥੋਂ ਦਾ ਜਿਹੜਾ ਲੋਕਤੰਤਰ ਹੈ ਉਹ ਅੱਜ ਤੱਕ ਚੱਲ ਰਿਹਾ ਹੈਗਾ। ਨਹੀਂ ਤਾਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਲੋਕਤੰਤਰ ਤੇ ਆਇਆ, ਪਰ ਥੋੜੀ ਦੇਰ ਬਾਅਦ ਉੱਥੇ ਜਿਹੜੀ ਹੈ ਤਾਨਾਸ਼ਾਹੀ ਜਿਹੜੀ ਸ਼ੁਰੂ ਹੋ ਗਈ। ਸੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਔਰ ਮੈਂ ਬੇਨਤੀ ਕਰਦਾ ਕਿ ਲੋਕਤੰਤਰ ਤਾਂ ਹੀ ਠੀਕ ਤਰੀਕੇ ਨਾਲ ਰਹਿ ਸਕਦਾ ਜੇ ਅਸੀਂ ਜਿਹੜੀ ਹੈ ਸਹੀ ਤਰੀਕੇ ਦੇ ਨਾਲ ਆਪਣੇ ਨੇਤਾਵਾਂ ਜਿਹੜੇ ਨੇਤਾ ਜਿਹੜੇ ਨੇ ਉਹ ਚੁਣੀਏ, ਲ- ਲੋਕਾਂ ਨੂੰ ਮੌਕਾ ਮਿਲੇ। ਔਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਅ, ਪੱਚੀ ਜਨਵਰੀ ਕੱਲ ਅਸੀਂ ਵੋਟਰ ਦਿਵਸ ਮਨਾਇਆ, ਕਿਉਂਕਿ ਪੱਚੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਗਠਨ ਹੋਇਆ ਸੀ। ਇਲੈਕਸ਼ਨ ਕਮਿਸ਼ਨ ਦਾ ਮਤਲਬ ਹੈਗਾ ਕਿ ਲੋਕਾਂ ਦਾ ਚੁਣਾਵ ਕਰਵਾ ਕੇ ਅੱਛੇ ਨੇਤਾ ਜਿਹੜੇ ਪੈਦਾ ਕਰਕੇ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਭੇਜੇ ਜਾਣ। ਪਰ ਬੜੇ ਦੁੱਖ ਦੀ ਗੱਲ ਹੈ ਕਿ ਪਚੱਤਰ ਸਾਲਾਂ ਤੋਂ ਬਾਅਦ ਵੀ ਜਿਹੜੇ ਸਾਡੇ ਅ, ਅੱਛੇ ਨੇਤਾ ਜਿਹੜੇ ਅਸੀਂ ਨਹੀਂ ਪੈਦਾ ਕਰ ਸਕੇ, ਕਿਉਂਕਿ ਲੋਕਤੰਤਰ ਦੇ ਵਿੱਚ ਜਿਹੜੀ ਚੋਣ ਪ੍ਰਣਾਲੀ ਹੈ ਉਹਨੂੰ ਇੰਨਾ ਕੁ ਗੰਦਲਾ ਕਰਤਾ ਹੈਗਾ, ਉਹਦੇ ਵਿੱਚ ਪੈਸਾ ਵੰਡਿਆ ਜਾਂਦਾ, ਉਹਦੇ ਵਿੱਚ ਸ਼ਰਾਬ ਵੰਡੀ ਜਾਂਦੀ ਹੈ, ਉਹਦੇ ਵਿੱਚ ਜਿਹੜਾ ਲੋਕਾਂ ਨੂੰ ਡਰਾਵਾ ਦਿੱਤਾ ਜਾਂਦਾ ਹੈਗਾ, ਜਦੋਂ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ। ਜਿਹੜਾ ਇਲੈਕਸ਼ਨ ਅਸੀਂ ਦਸ ਲੱਖ ਦੇ ਵਿੱਚ ਲੜ ਸਕਦੇ ਹਾਂ, ਉਹਨੂੰ ਲੋਕੀ ਦਸ ਦਸ ਕਰੋੜ ਦੇ ਵਿੱਚ ਜਿਹੜਾ ਲੜਦੇ ਹੈਗੇ।
ਸੋ ਇਹ ਇਸ ਤਰ੍ਹਾਂ ਦੇ ਨਾਲ ਸਹੀ ਤਰੀਕੇ ਦਾ ਲੋਕਤੰਤਰ ਅਸੀਂ ਨਹੀਂ ਸਥਾਪਿਤ ਕਰ ਪਾ ਰਹੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਅਸੀਂ ਪ੍ਰਣ ਲਈਏ ਕਿ ਜਦੋਂ ਵੀ ਕਦੀ ਇਲੈਕਸ਼ਨ ਆਉਂਦੇ ਆ, ਚਾਹੇ ਉਹ ਪੰਚਾਇਤ ਦੇ ਇਲੈਕਸ਼ਨ ਤੋਂ ਲੈ ਕੇ ਐਮਪੀ ਦੇ ਇਲੈਕਸ਼ਨ ਤੱਕ ਹੋਣ, ਤੇ ਅਸੀਂ ਆਪਣੇ ਆਪਣੇ ਮੁਹੱਲਿਆਂ ਦੀ ਰਾਖੀ ਕਰਕੇ ਕਿਸੇ ਨੂੰ ਵੀ ਉੱਥੇ ਸ਼ਰਾਬ ਨਾ ਵੰਡਣ ਦਈਏ, ਕਿਸੇ ਨੂੰ ਵੀ ਉੱਥੇ ਪੈਸਾ ਨਾ ਵੰਡਣ ਦਈਏ, ਕਿਸੇ ਨੂੰ ਵੀ ਡਰਾਉਣ ਧਮਕਾਉਣ ਦੀ ਕੋਈ ਕੋਸ਼ਿਸ਼ ਨਾ ਕਰਨ ਦਈਏ। ਇਹਦੇ ਨਾਲ ਹੀ ਚੰਗੇ ਨੇਤਾ ਜਿਹੜੇ ਚੁਣੇ ਜਾਣਗੇ ਔਰ ਇਹਦੇ ਨਾਲ ਹੀ ਸਾਡਾ ਲੋਕਤੰਤਰ, ਜਿਹੜਾ ਦੁਨੀਆ ਦਾ ਮਹਾਨ ਲੋਕਤੰਤਰ ਹੈ, ਅਸੀਂ ਵਰਲਡ ਦੇ ਵਿੱਚ ਨੰਬਰ ਇੱਕ ਬਣ ਸਕਦੇ ਹਾਂ। ਮੈਂ ਫਿਰ ਇੱਕ ਵਾਰੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜੈ ਹਿੰਦ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਧਾਰੀਵਾਲ ਤੇ ਸਮੁੱਚੇ ਜਿਹੜੇ ਧਾਰੀਵਾਲ ਦੀਆਂ ਸ਼ਖਸੀਅਤਾਂ ਵੱਲੋਂ ਤੇ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ ਸਾਰਿਆਂ ਨੂੰ। ਅੱਜ ਅਸੀਂ ਜਿਸ ਤਰ੍ਹਾਂ ਹਰ ਸਾਲ ਵਾਇਸ ਆਫ ਧਾਰੀਵਾਲ ਦੀ ਟੀਮ ਪੂਰੀ ਭਗਤ ਸਿੰਘ ਚੌਂਕ ਦੇ ਵਿੱਚ ਝੰਡਾ ਲਹਿਰਾਉਂਦੇ ਆ, ਅੱਜ ਵੀ ਸਾਡਾ ਗਣਤੰਤਰ ਦਿਵਸ ਆ। ਅਸੀਂ ਬੜੀ ਸਾਰੇ ਇਕੱਠੇ ਹੋ ਕੇ ਧਾਰੀਵਾਲ ਦੇ ਵਿੱਚ ਇਹ ਦਿਨ ਮਨਾਉਂਦੇ ਆ। ਤੁਸੀਂ ਜਾਣਦੇ ਹੋ ਵੀ ਅੱਜ ਦਾ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਜਿਹੜਾ ਲਾਗੂ ਹੋਇਆ ਸੀ। ਸਾਡੇ ਡਾਕਟਰ ਸ਼੍ਰੀ ਅੰਬੇਦਕਰ ਜੀ ਨੇ ਬਹੁਤ ਹੀ ਜਦੋਜਹਿਦ ਦੇ ਨਾਲ ਇਹ ਸੰਵਿਧਾਨ ਜਿਹੜਾ ਲਾਗੂ ਕੀਤਾ ਸੀ, ਉਹਨਾਂ ਨੇ ਲਿਖਿਆ ਸੀ ਤੇ ਅੱਜ ਦੇ ਦਿਨ ਦੇ ਵਿੱਚ ਉੱਨੀ ਸੌ ਪੰਜਾਹ, ਛਿਹੱਤਰਵਾਂ ਸਾਲ ਹੋ ਗਿਆ ਸਾਨੂੰ ਗਣਤੰਤਰ ਦਿਵਸ ਅਸੀਂ ਮਨਾ ਰਹੇ ਹਾਂ। ਇਹ ਇੱਕ ਸਾਡਾ ਕੌਮੀ ਤਿਉਹਾਰ ਆ, ਕਿਉਂਕਿ ਅਸੀਂ ਇਸ ਵਿੱਚ ਸਾਰੇ ਹਿੰਦੂ, ਸਿੱਖ, ਕ੍ਰਿਸਚਨ, ਮੁਸਲਮਾਨ ਸਾਰੇ ਰਲ ਕੇ ਧਰਮ ਇਹ ਹੀ ਗਣਤੰਤਰ ਦਿਵਸ ਮਨਾਉਂਦੇ ਆ। ਬੜੀ ਖੁਸ਼ੀ ਹੁੰਦੀ ਆ। ਅਸੀਂ ਆਪਣੇ ਅਹ, ਦੇਸ਼ ਵਾਸੀਆਂ ਨੂੰ ਬੜੀ ਖੁਸ਼ੀ ਨਾਲ ਹੀ ਇਹ ਦੇਸ਼ ਵਾਸੀਆਂ ਨੂੰ ਅਹ, ਮਨਾਇਆ ਜਾਂਦਾ ਹੈ। ਦੇਸ਼ ਵਾਸੀ ਸਾਰੇ ਮਨਾਉਂਦੇ ਆ, ਸਾਰੇ ਰਾਜਾਂ 'ਚ ਮਨਾਇਆ ਜਾਂਦਾ, ਸਾਰੇ ਸ਼ਹਿਰਾਂ 'ਚ ਗਣਤੰਤਰ ਦਿਵਸ ਮਨਾਇਆ ਜਾਂਦਾ, ਸਾਡੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ। ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਨੂੰ ਅਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਗਣਤੰਤਰ ਦਿਵਸ ਦੀ। ਜੈ ਹਿੰਦ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਾਈਮ ਹੋ ਗਿਆ ਜੀ।
सारे जहां से अच्छा हिंदुस्तान हमारा, हम बुलबुलें हैं इसकी, ये गुलिस्तां हमारा। ਇਹ ਡਾਕਟਰ ਅਲਾਮਾ ਇਕਬਾਲ ਦਾ ਬਹੁਤ ਹੀ ਪਿਆਰਾ ਸ਼ੇਰ ਆ ਤੇ ਅਸੀਂ ਬਹੁਤ ਹੀ ਵਡਭਾਗੇ ਆ, ਸ਼ਾਇਦ ਦੁਨੀਆ ਦੇ ਸਭ ਤੋਂ ਕਿਸਮਤ ਵਾਲੇ ਲੋਕ ਆ ਕਿ ਜਿਹੜੇ ਇੱਕ ਇਹੋ ਜਿਹੇ ਦੇਸ਼ ਦੇ ਵਿੱਚ ਰਹਿੰਦੇ ਆ ਜਿੱਥੇ ਕਿ ਸੱਚ ਹੀ ਇੱਕ ਗੁਲਦਸਤਾ, ਜਿੱਦਾਂ ਕਿ ਇਹ ਦੱਸ ਸਕੇ ਹਰ ਧਰਮ ਬਾਰੇ। ਤੇ ਵਾਇਸ ਆਫ ਧਾਰੀਵਾਲ ਦਾ ਮੈਂਬਰ ਹੋਣ ਦੇ ਨਾਤੇ ਸਾਡੇ ਵਾਸਤੇ ਹੋਰ ਵੀ ਇੱਕ ਬਹੁਤ ਹੀ ਇਹ ਸੁਭਾਗਾ ਮੌਕਾ ਹੈ ਕਿ ਅਸੀਂ ਅੱਜ ਇੱਕ ਬਹੁਤ ਹੀ ਪਾਕ, ਪਵਿੱਤਰ ਤੇ ਪਕੀਜ਼ਾ ਦਿਨ ਮਨਾ ਰਹੇ ਹਾਂ, ਜਿਹੜਾ ਕਿ ਸੰਵਿਧਾਨ ਦੇ ਨਾਂ ਤੇ ਬਹੁਤ ਮਸ਼ਹੂਰ ਆ ਜਾਂ ਉਸ ਸੰਵਿਧਾਨ ਤੇ ਬਿਨਾਂ ਹੀ ਦੇਸ਼ ਚੱਲਦੇ ਆ। ਤੇ ਅੱਜ ਅਸੀਂ ਉਹਨਾਂ ਲੋਕਾਂ ਨੂੰ, ਜਿਨ੍ਹਾਂ 'ਚ ਡਾਕਟਰ ਭੀਮ ਰਾਓ ਅੰਬੇਦਕਰ ਜੀ, ਇੱਕ ਬਹੁਤ ਹੀ intellectual person of the world, ਜਿਨ੍ਹਾਂ ਕਿ ਸਾਡਾ ਇੱਡਾ ਵੱਡਾ ਕੰਸਟੀਟਿਊਸ਼ਨ ਲਿਖਿਆ, ਤੇ ਮੈਂ ਸਾਰਿਆਂ ਨੂੰ ਇਸ ਦਿਨ ਦੀ ਬਹੁਤ ਵੱਡੀ ਮੁਬਾਰਕਬਾਦ ਦਿੰਦਾ ਕਿ ਮਹਾਰਾਜ ਹਿੰਦੁਸਤਾਨ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ।
ਆ ਗਿਆ ਝੰਡਾ।